ਜਲੰਧਰ ਸ਼ਹਿਰ ਦੇ ਵਿੱਚ ਅਸੀਂ ਜਲੰਧਰ ਸ਼ਹਿਰ ਵਾਸੀਆਂ ਲਈ ਨਵੇਂ ਝੂਲੇ ਤੇ ਨਵੀਆਂ ਕਈ ਚੀਜ਼ਾਂ ਲੈ ਕੇ ਆਏ ਹਾਂ। ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹਾਂਗੇ ਕਿ ਇੱਥੇ mermaid show, live mermaid show ਹੈ ਜੋ ਫਿਲੀਪੀਨ ਤੋਂ ਸਪੈਸ਼ਲ ਆਇਆ ਹੈ। ਲੰਡਨ ਸਨੋ ਸਿਟੀ ਹੈ ਤੇ ਇਸ ਵਿੱਚ ਤੁਹਾਨੂੰ ਹੋਰ ਵੀ ਨਾਇਗਰਾ ਫਾਲ ਤੇ ਕਈ ਨਵੀਆਂ ਤੋਂ ਨਵੀਆਂ ਚੀਜ਼ਾਂ ਨੂੰ ਦੇਖਣ ਨੂੰ ਮਿਲੂਗੀਆਂ। ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਤੁਹਾਨੂੰ ਡਿਜ਼ਨੀ ਵਰਲਡ ਦੇ ਨਵੇਂ ਝੂਲੇ ਵੀ ਦੇਖਣ ਨੂੰ ਮਿਲੂਗੇ, ਬੱਚਿਆਂ ਦੇ ਵੀ ਨਵੇਂ ਝੂਲੇ ਦੇਖਣ ਨੂੰ ਮਿਲੂਗੇ, ਖਾਣ ਪੀਣ ਦੇ ਕਈ ਸਟਾਲਸ ਦੇਖਣ ਨੂੰ ਮਿਲੂਗੇ, ਜਿਸ ਵਿੱਚ ਪਰ ਬੱਚਿਆਂ ਦਾ ਭਰਪੂਰ ਰਸ਼ ਤੁਹਾਨੂੰ ਤੇ ਪੂਰਾ ਇੰਜੋਇਮੈਂਟ ਇੱਥੇ ਬੱਚੇ ਕਰਕੇ ਜਾ ਰਹੇ ਨੇ।
ਜਲੰਧਰ ਦੇ ਬਰਲਟਨ ਪਾਰਕ ਦੇ ਵਿੱਚ ਸ਼ਹਿਰ ਵਾਸੀਆਂ ਦੇ ਲਈ ਨਾਈਗਰਾ ਫਾਲ ਅਤੇ ਲੰਡਨ ਸਨੋ ਸਿਟੀ ਕਾਰਨੀਵਾਲ ਲਗਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਖਾਣ ਪੀਣ ਦੇ ਸਟਾਲ ਅਤੇ ਝੂਲੇ ਵੀ ਲਗਾਏ ਗਏ ਨੇ। ਇਸ ਕਾਰਨੀਵਾਲ ਦੇ ਵਿੱਚ ਖਾਸ ਗੱਲ ਇਹ ਹੈ ਕਿ ਇਸ ਨੂੰ ਲੰਡਨ ਵਾਂਗ ਤਿਆਰ ਕੀਤਾ ਗਿਆ ਹੈ। ਲੋਕ ਇਸ ਕਾਰਨੀਵਾਲ ਦੇ ਵਿੱਚ ਦੂਰੋਂ ਦੂਰੋਂ ਪਹੁੰਚ ਰਹੇ ਨੇ। ਹਰ ਇੱਕ ਜਗ੍ਹਾ ਦੇ ਉੱਤੇ ਲੋਕਾਂ ਦੇ ਵੱਲੋਂ ਤਸਵੀਰਾਂ ਵੀ ਖਿਚਵਾਈਆਂ ਜਾ ਰਹੀਆਂ ਨੇ। ਵਰਿੰਦਰ ਕੁਮਾਰ ਨੇ ਦੱਸਿਆ ਕਿ ਸ਼ਹਿਰ ਵਾਸੀਆਂ ਦੇ ਮਨੋਰੰਜਨ ਦੇ ਲਈ ਇਸ ਕਾਰਨੀਵਾਲ ਦੇ ਵਿੱਚ ਬਹੁਤ ਐਕਟੀਵਿਟੀਜ਼ ਅਤੇ ਝੂਲੇ ਤੇ ਖਾਣ ਪੀਣ ਦੇ ਲਈ ਵੱਖ-ਵੱਖ ਸਟਾਲ ਲਗਾਏ ਗਏ ਨੇ। ਇਸ ਕਾਰਨੀਵਾਲ ਦੀ ਟਿਕਟ ਵੀ ਬਹੁਤ ਫਰੈਂਡਲੀ ਹੈ, ਜਿਸ ਨੂੰ ਹਰ ਕੋਈ ਖਰੀਦ ਸਕਦਾ ਹੈ। ਉਹਨਾਂ ਸ਼ਹਿਰ ਵਾਸੀਆਂ ਨੂੰ ਇਸ ਕਾਰਨੀਵਾਲ ਦੇ ਵਿੱਚ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਵੀ ਕੀਤੀ ਹੈ।
ਵਰਿੰਦਰ ਕਪੂਰ। ਜਲੰਧਰ ਸ਼ਹਿਰ ਦੇ ਵਿੱਚ ਅਸੀਂ ਜਲੰਧਰ ਸ਼ਹਿਰ ਵਾਸੀਆਂ ਲਈ ਨਵੇਂ ਝੂਲੇ ਤੇ ਨਵੀਆਂ ਕਈ ਚੀਜ਼ਾਂ ਲੈ ਕੇ ਆਏ ਹਾਂ। ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹਾਂਗੇ ਕਿ ਇੱਥੇ mermaid show, live mermaid show ਹੈ ਜੋ ਫਿਲੀਪੀਨ ਤੋਂ ਸਪੈਸ਼ਲ ਆਇਆ ਹੈ। ਲੰਡਨ ਸਨੋ ਸਿਟੀ ਹੈ ਤੇ ਇਸ ਵਿੱਚ ਤੁਹਾਨੂੰ ਹੋਰ ਵੀ ਨਾਇਗਰਾ ਫਾਲ ਤੇ ਕਈ ਨਵੀਆਂ ਤੋਂ ਨਵੀਆਂ ਚੀਜ਼ਾਂ ਨੂੰ ਦੇਖਣ ਨੂੰ ਮਿਲੂਗੀਆਂ। ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਤੁਹਾਨੂੰ ਡਿਜ਼ਨੀ ਵਰਲਡ ਦੇ ਨਵੇਂ ਝੂਲੇ ਵੀ ਦੇਖਣ ਨੂੰ ਮਿਲੂਗੇ, ਬੱਚਿਆਂ ਦੇ ਵੀ ਨਵੇਂ ਝੂਲੇ ਦੇਖਣ ਨੂੰ ਮਿਲੂਗੇ, ਖਾਣ ਪੀਣ ਦੇ ਕਈ ਸਟਾਲਸ ਦੇਖਣ ਨੂੰ ਮਿਲੂਗੇ, ਜਿਸ ਵਿੱਚ ਪਰ ਬੱਚਿਆਂ ਦਾ ਭਰਪੂਰ ਰਸ਼ ਤੁਹਾਨੂੰ ਤੇ ਪੂਰਾ ਇੰਜੋਇਮੈਂਟ ਇੱਥੇ ਬੱਚੇ ਕਰਕੇ ਜਾ ਰਹੇ ਨੇ। ਜੋ ਹਾਲੇ ਤੱਕ ਨਹੀਂ ਆਏ, ਮੈਂ ਉਹਨਾਂ ਨੂੰ ਵੀ ਰਿਕੁਐਸਟ ਇਹੀ ਕਰਨਾ ਚਾਹੂੰਗਾ, ਵੱਧ ਚੜ੍ਹ ਕੇ ਆ ਕੇ ਇਸ ਦੇ ਮੇਲੇ ਦਾ ਆਨੰਦ ਮਾਣੋ ਕਿ ਅਸੀਂ ਅਗਲੇ ਸਾਲ ਹੋਰ ਵੀ ਇਸ ਤੋਂ ਵਧੀਆ ਤੋਂ ਵਧੀਆ ਕੋਈ ਨਵੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਈਏ। ਤੇ ਲੋਕਾਂ ਨੂੰ ਇਹੀ ਅਪੀਲ ਹੈ, ਵੱਧ ਚੜ੍ਹ ਕੇ ਆ ਕੇ ਇਸ ਦਾ ਆਨੰਦ ਮਾਣੋ। ਇਹ ਬਰਲਟਨ ਪਾਰਕ ਜਲੰਧਰ ਸ਼ਹਿਰ ਦੇ ਵਿੱਚ ਮੇਲਾ ਲੱਗਿਆ ਹੋਇਆ ਹੈ, ਸ਼ਹਿਰ ਦੇ ਦਿਲ ਦੇ ਵਿੱਚ ਬਰਲਟਨ ਪਾਰਕ 'ਚ, ਜਿਹਦੀ ਸ਼ਾਮ ਦੀ ਟਾਈਮਿੰਗ ਚਾਰ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ ਹੈ। ਇਸ ਵਿੱਚ ਕੋਈ ਪਾਕਟ ਫ੍ਰੈਂਡਲੀ ਮੇਲਾ ਹੈ, ਜਿਸ ਦੀ ਟਿਕਟ ਵੀ ਕੋਈ ਹੈਵੀ ਰੇਟਸ ਨਹੀਂ, ਪੰਜਾਹ ਰੁਪਏ, ਸੱਠ ਰੁਪਏ ਇੱਦਾਂ ਟਿਕਟਸ ਦੇ ਰੇਟ ਨੇ ਕਿ ਹਰ ਇੱਕ ਨਾਰਮਲ ਤੋਂ ਨਾਰਮਲ ਬੰਦਾ ਆ ਕੇ ਇੱਥੇ ਇੰਜੋਏ ਕਰ ਸਕਦਾ।
ਟਿਕਟ ਦੀ ਵੀ, ਅੰਦਰ ਐਂਟਰੀ ਦੀ ਵੀ ਕੋਈ ਟਿਕਟ?
ਪੰਜਾਹ ਰੁਪਏ ਟਿਕਟ ਹੈ ਸਿਰਫ ਨਾਰਮਲ, ਜਿਹੜੀ ਤੁਸੀਂ ਹਰ ਇੱਕ ਆਪਣੇ ਘਰ ਦੇ ਨਾਲ ਆ ਕੇ ਇੰਜੋਏ ਕਰ ਸਕਦੇ ਹੋ।
ਤੇ ਝੂਲਿਆਂ ਦੀ ਕਿੰਨੀ ਟਿਕਟ?
ਪੰਜਾਹ ਰੁਪਏ, ਸੌ ਰੁਪਏ, ਅੱਸੀ ਰੁਪਏ, ਇਦਾਂ ਅਲੱਗ-ਅਲੱਗ ਟਿਕਟਸ ਆ ਕਿ ਹਰ ਇੱਕ ਬੰਦਾ ਅਲੱਗ-ਅਲੱਗ। ਇਸ ਮੇਲਾ ਭਰਪੂਰ ਰਸ਼ ਦੇ ਨਾਲ ਚੱਲ ਰਿਹਾ, ਸਤਾਈ ਜੁਲਾਈ ਤੱਕ ਹੈ। ਜਿੱਦਾਂ ਪਬਲਿਕ ਦਾ ਰਿਸਪਾਂਸ ਮਿਲੂਗਾ, ਬਾਕੀ ਅਗਲੀ ਡੇਟ ਦਿੱਤੀ ਜਾਊਗੀ। Thank you.